ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਧੰਨ ਧੰਨ ਬਾਬਾ ਨੌਦ ਸਿੰਘ ਸਾਹਿਬ ਜੀ ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ ਆਦ ਨਿਰੰਜਨ ਸਾਧੂ ਬਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਕਲਗੀਧਰ ਸਵਾਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਹਾਜ਼ਰ ਨਾਜ਼ਰ ਪ੍ਰਤਾਕ ਸਾਧਗੁਰੂ ਧਾਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਸਤਿਗੁਰ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ ਜਿਸ ਬਾਣੀ ਨੂੰ ਪੜ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ ਜਿਸ ਬਾਣੀ ਨੂੰ ਪੜ ਕੇ ਜੰਮਣ ਤੇ ਮਰਨ ਦਾ ਗੇੜ ਮੁਕਦਾ ਹੈ ਜਿਸ ਬਾਣੀ ਵਿੱਚੋਂ ਆਤਮਕ ਗਿਆਨ ਆਤਮਕ ਸੋਝੀ ਪ੍ਰਾਪਤ ਹੁੰਦੀ ਹੈ ਖਾਲਸਾ ਜੀ ਐਸੀ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਬਾਣੀ ਸਾਨੂੰ ਸਮਝਾਉਂਦੀ ਹੈ ਕਿ ਮਰਨਾ ਪਾਈ ਸੱਚ ਹੈ ਤੇ ਜਿਉਣਾ ਝੂਠ ਹੈ ਕਿਉਂਕਿ ਜਿਹੜਾ ਮਰਨ ਹੈ ਖਾਲਸਾ ਜੀ ਉਹ ਮਨੁੱਖ ਪਹਿਲਾਂ ਲਿਖਾਉਂਦਾ ਮਰਨ ਲਖਾਏ ਮੰਡਲ ਮੈਂ ਆਏ ਸਭ ਤੋਂ ਪਹਿਲਾਂ ਸਾਡੀ ਮੌਤ ਲਿਖੀ ਜਾਂਦੀ ਹੈ ਜਿਸ ਵੇਲੇ ਸਾਡੀ ਘਾਟ ਕੜੀ ਜਾਂਦੀ ਹੈ ਨਾ ਮੱਥੇ ਉੱਤੇ ਸਭ ਤੋਂ ਪਹਿਲਾਂ ਸਾਡੀ ਮੌਤ ਲਿਖੀ ਜਾਂਦੀ ਹੈ ਖਾਲਸਾ ਜੀ ਤੇ ਮਹਾਰਾਜ ਸਾਨੂੰ ਇਹ ਚੀਜ਼ ਦੀ ਸੋਝੀ ਬਖਸ਼ਦੇ ਆ ਬਾਣੀ ਅੰਦਰ ਮਹਾਰਾਜ ਸਾਨੂੰ ਸਮਝਾਉਂਦੇ ਆ ਕਿ ਭਾਈ ਇਸ ਵਾਹਿਗੁਰੂ ਸੱਚੇ ਪਾਸ਼ਾ ਨੂੰ ਸਿਮਰੋ ਜਿਹੜਾ ਤੁਹਾਡੇ ਜੰਮਣ ਤੇ ਮਰਨ ਦੇ ਗੇੜ ਨੂੰ ਕੱਟ ਦੇਵੇਗਾ ਨਹੀਂ ਤੇ ਖਾਲਸਾ ਜੀ ਸਾਰੇ ਸੰਸਾਰ ਨੇ ਬੜੀਆਂ ਆਸਾਂ ਮਨ ਵਿੱਚ ਲਾਈਆਂ ਕਿਸੇ ਨੇ ਸਾਲ ਬਾਅਦ ਦੀਆਂ ਲਾਈਆਂ ਕਿਸੇ ਨੇ 6 ਮਹੀਨਿਆਂ ਦੀਆਂ ਲਾਈਆਂ ਕਿਸੇ ਨੇ ਖਾਲਸਾ ਜੀ ساری ਉਮਰ ਦੀਆਂ ਲਾਈਆਂ ਮਹਾਰਾਜ ਕਹਿੰਦੇ ਇਹ ਮਸ ਆ ਜਿਹੜੀਆਂ ਆਸਾਂ ਲਾਈਆਂ ਨੇ ਨਾ ਇਹ ਖਾਲਸਾ ਜੀ ਨਹੀਂ ਨਿਭਣੀਆਂ ਉਦਾਹਰਨ ਦੇ ਦਵਾਂ ਕਈਆਂ ਨੇ ਸੋਚਿਆ ਸੀ ਵੀ ਹੁਣ ਫਸਲ ਚੰਗੀ ਹੋਵੇਗੀ ਆ ਕਰਾਂਗੇ ਉਹ ਕਰਾਂਗੇ ਕਿਸੇ ਨੇ ਸੋਚਿਆ ਕੋਠੀ ਨਵੀਂ ਬਣਾਈ ਹੈ ਅਗਲੇ ਸਾਲ ਦੀਵਾਲੀ ਤੇ ਮਹੂਲਤ ਕਰਾਂਗੇ ਤੇ ਫਿਰ ਉਹ ਕਰਾਂਗੇ ਆ ਕਰਾਂਗੇ ਤੇ ਖਾਲਸਾ ਜੀ ਵੇਖੋ ਪਾਣੀ ਆਇਆ ਵਿਪਤਾ ਪੰਜਾਬ ਵਿੱਚ ਪਈ ਸਾਰੀਆਂ ਆਸਾਂ ਜਿਹੜੀਆਂ ਖਤਮ ਹੋ ਗਈਆਂ ਆਸਾਂ ਖਾਲਸਾ ਜੀ ਨਿਰਾਸ਼ਾ ਦੇ ਵਿੱਚ ਬਦਲ ਗਈਆਂ ਮਹਾਰਾਜ ਕਹਿੰਦੇ ਇੱਕ ਨਾ ਮਰਨਾ ਨਾ ਚੇਤ ਆਸ ਘਨੇਰਿਆ ਸਾਰੇ ਸੰਸਾਰ ਨੂੰ ਬੜੀਆਂ ਆਸਾਂ ਹਨ ਬੜੀਆਂ ਉਮੀਦਾਂ ਹਨ ਅਸੀਂ ਆਹ ਕਰਾਂਗੇ ਅਸੀਂ ਉਹ ਕਰਾਂਗੇ ਮਹਾਰਾਜ ਕਹਿੰਦੇ ਸਬਨੀ ਛਾਲਾ ਮਾਰੀਆਂ ਕਰਤਾ ਕਰੇ ਸੋ ਹੋਏ ਜੋ ਹੋਣਾ ਹੈ ਵਾਹਿਗੁਰੂ ਜੀ ਨੇ ਕਰਨਾ ਹੈ ਬਾਕੀ ਸਾਰਾ ਸੰਸਾਰ ਛਾਲਾ ਮਾਰਦਾ ਹੈ ਜਕੋ ਤੱਕੇ ਕਰਦਾ ਹੈ ਪਰ ਖਾਲਸਾ ਜੀ ਹੁੰਦਾ ਉਹੀ ਹੈ ਜੋ ਵਾਹਿਗੁਰੂ ਸੱਚੇ ਪਾਸ਼ਾ ਮਹਾਰਾਜ ਨੇ ਕਰਨਾ ਹੈ ਤੇ ਮਹਾਰਾਜ ਕਹਿੰਦੇ ਇੱਕ ਨਾਮ ਮਰਨ ਦਾ ਚਿੱਤ ਆਸਕ ਹਨੇਰਿਆ ਉਹਨਾਂ ਨੂੰ ਮਰਨ ਭੁੱਲ ਗਿਆ ਤੇ ਕਈ ਪ੍ਰਕਾਰ ਦੀਆਂ ਆਪਣੇ ਚੇਤੇ ਵਿੱਚ ਖਾਲਸਾ ਜੀ ਆਸਾਂ ਲਾ ਕੇ ਬੈਠਿਆ ਤੇ ਮੌਤ ਦਾ ਮਖੌਲ ਅਡਾਉਂਦੇ ਆ ਵੇਖੀ ਜਾਊਗੀ ਜਦੋਂ ਆਊਗੀ ਐਦਾਂ ਆ ਉਦਾਂ ਆ ਜਾਂ ਵੇਖਾਂਗੇ ਅੱਗੇ ਕਿੰਨੇ ਵੇਖਿਆ ਮਖੌਲ ਕਰਦੇ ਨੇ ਪਰ ਮਹਾਰਾਜ ਕਹਿੰਦੇ ਫਿਰ ਉਹਨਾਂ ਦਾ ਹੁੰਦਾ ਕੀ ਐ ਮਰ ਮਰ ਜੰਮੇ ਨੇਤ ਕਿਸਾ ਨਾ ਕੇ ਰਿਆ ਕਹਿੰਦੇ ਉਹ ਫਿਰ ਮਰ ਮਰ ਕੇ ਜੰਮਦੇ ਕਦੇ ਜੰਮਗੇ ਕਦੇ ਮਰਗੇ ਕਦੇ ਜੰਮਗੇ ਕਦੇ ਮਰਗੇ ਹਰ ਵੇਲੇ ਖਾਲਸਾ ਜੀ ਸਹਸਿਆਂ ਵਿੱਚ ਦੁਖੀ ਹੁੰਦੇ ਆ ਤੇ ਉਹਨਾਂ ਨੂੰ ਖਾਲਸਾ ਜੀ ਇੱਕ ਵੀ ਘੜੀ ਸੁਖ ਦੀ ਪ੍ਰਾਪਤ ਨਹੀਂ ਹੁੰਦੀ ਦੁਖੀ ਦੁਖ ਉਹਨਾਂ ਦੀ ਝੋਲੀ ਪੈਂਦਾ ਰਹਿੰਦਾ ਨਾ ਕਿਸੇ ਨਾਲ ਬੈਂਦੇ ਆ ਨਾ ਕਿਸੇ ਨੂੰ ਯਾਰ ਬਣਾਉਂਦੇ ਆ ਨਾ ਕਿਸੇ ਕੋਲੋਂ ਗੋਣ ਲੈਂਦਾ ਮਹਾਰਾਜ ਕਹਿੰਦੇ ਉਹ ਜੰਮਣ ਤੇ ਮਰਨ ਦੇ ਗੇੜ ਵਿੱਚ ਪਏ ਰਹਿੰਦੇ ਆ ਆਪਨੜਾ ਮਨ ਚਿਤ ਕਹਿਣ ਚੰਗੇ ਰਿਆ ਉਹ ਇਹੋ ਜੇ ਲੋਕ ਹਨ ਖਾਲਸਾ ਜੀ ਕਿ ਆਪਣੇ ਮਨ ਵਿੱਚ ਇਹ ਮਹਾਰਾਜ ਦੀਆਂ ਪੰਕਤੀਆਂ ਸੁਖਾਲੀਆਂ ਹਨ ਕਿ ਆਪਨੜਾ ਮਨ ਚਿਤ ਕਹਿਣ ਚੰਗੇ ਰਿਆ ਆਪਣੇ ਆਪ ਨੂੰ ਆਪੇ ਹੀ ਆਪਣੇ ਮਨ ਵਿੱਚ ਕਹੀ ਜਾਂਦੇ ਆ ਮੈਂ ਤੇ ਬੜਾ ਚੰਗਾ ਮੈਂ ਤੇ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ ਮੈਂ ਤੇ ਕਦੇ ਕਿਸੇ ਨੂੰ ਦੁਖੀ ਨਹੀਂ ਕੀਤਾ ਮੈਂ ਤੇ ਕਦੇ ਕਿਸੇ ਦਾ ਮਾੜਾ ਸੋਚਿਆ ਹੀ ਨਹੀਂ ਇਦਾਂ ਹੀ ਕਹਿੰਨੇ ਆ ਨਾ ਖਾਲਸਾ ਜੀ ਆਪਾਂ ਸਾਰੇ ਲੋਕ ਕਹਿੰਨੇ ਆ ਵੀ ਮੈਂ ਤੇ ਕੋਈ ਮਾੜਾ ਕੰਮ ਹੀ ਨਹੀਂ ਕੀਤਾ ਮਾੜਾ ਕਰਮ ਕੋਈ ਨਹੀਂ ਮੈਂ ਕੀਤਾ ਫਿਰ ਰੱਬ ਮੈਨੂੰ ਦੁੱਖ ਕਿਉਂ ਦੇ ਰਿਹਾ ਪਰ ਖਾਲਸਾ ਜੀ ਅਸੀਂ ਅਠੋ ਪੈਰ ਇਸ ਸਰੂਪੀ ਵਿੱਚ ਕਦੇ ਸਾਨੂੰ ਕਿਸੇ ਨਾਲ ਈਰਖਾ ਕਿਸੇ ਨਾਲ ਦੁਸ਼ ਹੈ ਕਿਸੇ ਨੂੰ ਮਾੜਾ ਬੋਲ ਦੇਣਾ ਆਪਣੇ ਕੱਪੜਿਆਂ ਦਾ ਮਾਣ ਵਿੱਚ ਮਾਣ ਆ ਜਾਣਾ ਆਪਣੀ ਖੂਬਸੂਰਤੀ ਦਾ ਮਾਣ ਆ ਜਾਣਾ ਆਪਣੇ ਫੋਨ ਦਾ ਮਾਣ ਆ ਜਾਣਾ ਆਪਣੀ ਗੱਡੀ ਦਾ ਮਾਣ ਆ ਜਾਣਾ ਆਪਣੇ ਘਰ ਦਾ ਮਾਣ ਆ ਜਾਣਾ ਆਪਣੇ ਸਰੀਰ ਦੇ ਕਿਸੇ ਅੰਗ ਦਾ ਮਾਣ ਆ ਜਾਣਾ ਇਹ ਵੀ ਖਾਲਸਾ ਜੀ ਜੰਮਣ ਦੇ ਮਰਨ ਦੇ ਗੇੜ ਵਿੱਚ ਹੀ ਪਉਂਦਾ ਤੇ ਮਹਾਰਾਜ ਕਹਿੰਦੇ ਉਹ ਲੋਕ ਆਪਣੇ ਆਪ ਨੂੰ ਆਪੇ ਹੀ ਮਨ ਵਿੱਚ ਕਹੀ ਜਾਂਦੇ ਅਸੀਂ ਤੇ ਬੜੇ ਚੰਗੇ ਆ ਅਸੀਂ ਤੇ ਕਿਸੇ ਦਾ ਮਾੜਾ ਕੀਤਾ ਹੀ ਨਹੀਂ ਅਸੀਂ ਤਾਂ ਬਹੁਤ ਸਹੀ ਆ ਸਾਡੇ ਵਰਗਾ ਬੰਦਾ ਕਿੱਥੋਂ ਲੱਭਣਾ ਕਈ ਲੋਕ ਇਹੋ ਜੀਆਂ ਗੱਲਾਂ ਕਰਦੇ ਆ ਜਿਹੜੇ ਲੋਕ ਖਾਲਸਾ ਜੀ ਹੋ ਜੀਆਂ ਗੱਲਾਂ ਕਰਦੇ ਆ ਮਹਾਰਾਜ ਕਹਿੰਦੇ ਜਮ ਰਾਜ ਹੈ ਨਿਤ ਨਿਤ ਮਨਮੁਖ ਹੀ ਰਿਆ ਉਹਨਾਂ ਮਨਮੁਖਾਂ ਲੋਕਾਂ ਨੂੰ ਜਮ ਰਾਜ ਵੇਖਦਾ ਰਹਿੰਦਾ ਤੇ ਜਦੋਂ ਖਾਲਸਾ ਜੀ ਉਹ ਵੇਖਦਾ ਤੇ ਫਿਰ ਖਾਲਸਾ ਜੀ ਹੱਸਦਾ ਹੱਸਦਾ ਇਸ ਕਰਕੇ ਆ ਵੀ ਇਹ ਮੂਰਖ ਨੇ ਮੇਰੇ ਕੋਲੇ ਹੀ ਹੋਣਾ ਤੇ ਖਾਲਸਾ ਜੀ ਜਿਹੜੇ ਬੰਦੇ ਆਪਣੇ ਆਪ ਨੂੰ ਬੜਾ ਨੇਕ ਸਮਝਦੇ ਆ ਤੇ ਉਹ ਪਰ ਕਰਤੂਤਾ ਕਰਕੇ ਨੇਕ ਨਹੀਂ ਹੁੰਦੇ ਉਹ ਜਮਾਂ ਦੇ ਵਾਸ ਪੈਂਦੇ ਆ ਇਸ ਕਰਕੇ ਜਮਰਾਜ ਉਹਨਾਂ ਨੂੰ ਨੇਤੀ ਵੇਖਦਾ ਰਹਿੰਦਾ ਵੀ ਇਹ ਮੇਰ ਕੋ ਆਉਣਾ ਇਹ ਮੇਰਾ ਬੰਦਾ ਹੈ ਸੋ ਮਹਾਰਾਜ ਸੱਚੇ ਪਾਸ਼ਾ ਕਹਿੰਦੇ ਸਾਨੂੰ ਸਮਝਾਉਂਦੇ ਇਹ ਬਾਣੀ ਦੇ ਬਚਨ ਹਨ ਇਹ ਮਹਾਰਾਜ ਦੀ ਬਾਣੀ ਵਿੱਚੋਂ ਬਚਨ ਆਪ ਜੀ ਨੂੰ ਸੁਣਾ ਰਿਹਾ ਹਾਂ ਖਾਲਸਾ ਜੀ ਕਿ ਮਨਮੁਖ ਲੂਣ ਹਰਾਮ ਕਿਆ ਨਾ ਜਾਣਿਆ ਅਸੀਂ ਖਾਲਸਾ ਜੀ ਮਨਮੁਖ ਹਾਂ ਮਨ ਦੇ ਪਿੱਛੇ ਤੁਰਨ ਵਾਲੇ ਤੇ ਲੂਣ ਹਰਾਮੀ ਬੰਦੇ ਹਾਂ ਉਹ ਕਿਉਂ ਹਾਂ ਜੀ ਕਿਸੇ ਨੂੰ ਕਹਿ ਦੇਣਾ ਤੂੰ ਲੂਣ ਹਰਾਮੀ ਆ ਤੇ ਖਾਲਸਾ ਜੀ ਬਹੁਤ ਵੱਡੀ ਗਾਲ ਮੰਨੀ ਜਾਂਦੀ ਕਿਸੇ ਨੂੰ ਕਹਿ ਦੇਣਾ ਤੂੰ ਅਕਿਰਤ ਘਣਾ ਤੇ ਮਹਾਰਾਜ ਸਾਹਾਨੂੰ ਸਿੱਧਾ ਕਹਿ ਰਿਹਾ ਵੀ ਤੁਸੀਂ ਸਾਰੇ ਸੰਸਾਰ ਦੇ ਜੋ ਲੋਕ ਹੋ ਤੁਸੀਂ ਮਨਮੁਖ ਹੋ ਲੂਣ ਹਰਾਮੀ ਹੋ ਕਿਉਂਕਿ ਤੁਸੀਂ ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਕੀਤੇ ਹੋਏ ਉਪਕਾਰਾਂ ਨੂੰ ਨਹੀਂ ਜਾਣਿਆ ਉਹਦੀ ਸਾਰ ਨਹੀਂ ਜਾਣੀ ਤੇ ਖਾਲਸਾ ਜੀ ਫਿਰ ਜਦੋਂ ਡਰਦੇ ਨੇ ਜਦੋਂ ਵਿਪਤਾ ਪੈ ਜਾਂਦੀ ਇਹਨਾਂ ਮਨੁੱਖਾਂ ਨੂੰ ਸਾਡੇ ਵਰਗਿਆਂ ਨੂੰ ਜਦੋਂ ਵਿਪਤਾ ਪੈ ਜਾਂਦੀ ਆ ਫਿਰ ਰੱਬ ਕੰਨੀ ਭੱਜ ਲੈਂਦੇ ਆ ਫਿਰ ਰੱਬ ਵੱਲ ਨੂੰ ਤੁਰ ਪੈਂਦੇ ਆ ਕਿ ਬੱਦੇ ਕਰਨ ਸਲਾਮ ਖਸਮ ਨਾ ਭਾਣਿਆ ਉਹ ਫਿਰ ਖਾਲਸਾ ਜੀ ਬੱਦੇ ਰੁੱਥੇ ਭਾਵ ਦੁੱਖ ਵਿੱਚ ਤੰਗ ਹੋਏ ਹੋਏ ਉਹਨਾਂ ਨੂੰ ਲੱਗਦਾ ਵੀ ਹੁਣ ਹੋਰ ਕੋਈ ਆਸਰਾ ਨਹੀਂ ਉਹ ਖਾਲਸਾ ਜੀ ਉਹਨਾਂ ਨੂੰ ਰੱਬ ਚੰਗਾ ਤੇ ਲੱਗਦਾ ਨਹੀਂ ਰੱਬ ਦੀ ਰਜਾ ਵਿੱਚ ਉਹ ਰਹਿੰਦੇ ਤਾਂ ਨਹੀਂ ਉਹਨਾਂ ਨੂੰ ਪਿਆਰਾ ਚੰਗਾ ਤਾਂ ਲੱਗਦਾ ਨਹੀਂ ਪਰ ਵੱਧੇ ਹੋਏ ਸਲਾਮਾਂ ਹੀ ਕਰੀ ਜਾਂਦੇ ਆ ਰੱਬਾ ਤੂੰ ਹੀ ਆ ਰੱਬਾ ਤੂੰ ਹੀ ਆ ਤੇ ਫਿਰ ਖਾਲਸਾ ਜੀ ਉਹ ਮਨੁੱਖ ਪਰਮੇਸ਼ਰ ਨੂੰ ਪਿਆਰੇ ਨਹੀਂ ਲੱਗਦੇ ਉਦਾਹਰਨ ਦੇਵਾ ਕਈ ਖਾਲਸਾ ਜੀ ਇਦਾਂ ਦੇ ਮੰਗਤੇ ਹਨ ਚਲੋ ਕਈ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਬਣਾਏ ਤੇ ਕਈ ਖਾਲਸਾ ਜੀ ਆਪਣੀ ਕਰਤੂਤੀ ਬਣ ਗਏ ਉਹ ਕੀ ਕਰਨਗੇ ਉਹਨਾਂ ਨੇ ਵੇਖ ਲੈਣਾ ਕਿ ਬੰਦਾ ਸਰਦਾਰ ਹੈ ਜਦੋਂ ਬੰਦਾ ਸਰਦਾਰ ਆ ਤੇ ਉਹਨਾਂ ਨੇ ਕਹਿਣਾ ਵੀ ਗੁਰੂ ਨਾਨਕ ਸਾਹਿਬ ਤੈਨੂੰ ਬਹੁਤਾ ਦੇਣ ਗੁਰੂ ਗੋਬਿੰਦ ਸਿੰਘ ਤੈਨੂੰ ਬਹੁਤਾ ਦਵੇ ਖਾਲਸੇ ਨੂੰ ਬਹੁਤਾ ਮਿਲੇ ਉਹਨੇ ਵੇਖ ਲੈਣਾ ਜੇ ਕੋਈ ਅੱਗੇ ਹਿੰਦੂ ਆ ਉਹਨੇ ਕਹਿਣਾ ਤੈਨੂੰ ਗਣੇਸ਼ ਜੀ ਬਹੁਤਾ ਦੇਣ ਤੈਨੂੰ ਲక్ష్ਮੀ ਮਾਤਾ ਨਿਹਾਲ ਕਰੇ ਤੈਨੂੰ ਕਬੀਰ ਜੀ ਤੇਰੇ ਦੇ ਮੀਂਹ ਬਾਦਨ ਪੈਸੇ ਦਾ ਤੇ ਐਵੇਂ ਖਾਲਸਾ ਜੀ ਜੇ ਕੋਈ ਮੁਸਲਮਾਨ ਹੈ ਤੇ ਉਹਨੂੰ ਕਹਿਣਾ ਤੈਨੂੰ ਅੱਲਾ ਤਾਲਾ ਬਹੁਤ ਦੇਵੇ ਉਹਨਾਂ ਵਾਸਤੇ ਰੱਬ ਕੁਛ ਨਹੀਂਗਾ ਉਹਨਾਂ ਵਾਸਤੇ ਸਿਰਫ ਪੈਸਾ ਹੈ ਜਿਵੇਂ ਰਾਜਨੀਤਿਕ ਬੰਦੇ ਵਾਸਤੇ ਖਾਲਸਾ ਜੀ ਕੁਰਸੀ ਬਰਕਰਾਰ ਹੋਣੀ ਚਾਹੀਦੀ ਹੈ ਭਾਵੇਂ ਪੁੱਤ ਨੂੰ ਵੀ ਮਾਰਨਾ ਪਵੇ ਤੇ ਭਾਵੇਂ ਪਿਓ ਨੂੰ ਵੀ ਮਾਰਨਾ ਪਵੇ ਐਦਾਂ ਹੋਇਆ ਹੈ ਔਰੰਗਜ਼ੇਬ ਨੇ ਕੁਰਸੀ ਗੱਦੀ ਲੈਣ ਵਾਸਤੇ ਆਪਣੇ ਭਰਾਵਾਂ ਨੂੰ ਮਾਰਿਆ ਆਪਣੇ ਪਿਓ ਨੂੰ ਕੈਦ ਕੀਤਾ ਧੁਖਿਆਂ ਰੱਖਿਆ ਇੰਨਾ ਕੁਝ ਖਾਲਸਾ ਜੀ ਕੀਤਾ ਹੈ ਸੋ ਮਹਾਰਾਜੀ ਬਾਣੀ ਸਾਨੂੰ ਸਮਝਾਉਂਦੀ ਹੈ ਕਿ ਬੱਦੇ ਰੁੱਥੇ ਨਹੀਂ ਪਰਮੇਸ਼ਰ ਨੂੰ ਯਾਦ ਕਰਨਾ ਸਲਾਮ ਕਰਨੀ ਮਨੋ ਕਰੋ ਵਾਹਿਗੁਰੂ ਜੀ ਨੂੰ ਪਿਆਰੇ ਲੱਗੋਗੇ ਇਹ ਖਾਲਸਾ ਜੀ ਜੇ ਕੋਈ ਪ੍ਰਸ਼ਨ ਕਰੇ ਵੀ ਰੱਬ ਕਿੰਨਾ ਨੂੰ ਮਿਲਿਆ ਰੱਬ ਕਿੰਨਾ ਕੋਲੇ ਆ ਤੇ ਖਾਲਸਾ ਜੀ ਮਹਾਰਾਜ ਜਵਾਬ ਦਿੰਦੇ ਆ ਸੱਚ ਮਿਲੈ ਮੁਖ ਨਾਮ ਸਾਹਿਬ ਭਾਵ ਸੀ ਵੀ ਰੱਬ ਉਹਨਾਂ ਨੂੰ ਮਿਲਿਆ ਹੈ ਸੱਚ ਉਹਨਾਂ ਨੂੰ ਮਿਲਿਆ ਜਿਨ੍ਹਾਂ ਦੇ ਮੁਖ ਵਿੱਚ ਰੱਬ ਦਾ ਨਾਮ ਹੈ ਜਿਨ੍ਹਾਂ ਦੇ ਮੁਖ ਵਿੱਚ ਵਾਹਿਗੁਰੂ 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 ਅੱਠੇ ਪੈਰ ਚੱਲਦਾ ਫਿਰ ਉਹ ਖਾਲਸਾ ਜੀ ਖਸਮ ਨੂੰ ਭੌਂਦਾ ਹੈ ਉਹ ਪਰਮੇਸ਼ਰ ਰੱਬ ਜੀ ਨੂੰ ਪਿਆਰਾ ਲੱਗਦਾ ਹੈ ਤੇ ਮਹਾਰਾਜ ਕਹਿੰਦੇ ਕਰਸਨ ਤਖਤ ਸਲਾਮ ਲਿਖਿਆ ਭਾਵ ਸੀ ਤੇ ਜਿੰ ਜਿਹੜਾ ਰੱਬ ਨੂੰ ਪਿਆਰਾ ਲੱਗਣ ਲੱਗੇ ਰੱਬ ਫਿਰ ਉਹਨੂੰ ਖਾਲਸਾ ਜੀ ਤਖਤ ਤੇ ਬਿਠਾ ਕੇ ਲੋਕਾਂ ਕੋਲੋਂ ਸਲਾਮਾ ਕਰਾਉਂਦਾ ਹੈ ਐਡੀ ਕਲਾ ਮਹਾਰਾਜ ਦੇ ਘਰ ਦੀ ਹੈ ਸੋ ਇਸ ਕਰਕੇ ਨਾਮ ਜਪੀਏ ਨਾਮ ਦੇ ਵਿੱਚ ਹੀ ਖਾਲਸਾ ਜੀ ਸੁਖ ਹਨ ਨਾਮ ਹੀ ਸਭ ਕੁਝ ਕਰ ਸਕਦਾ ਹੈ ਬਿਨਾ ਨਾਮ ਤੋਂ ਖਾਲਸਾ ਜੀ ਕਦੇ ਕੁਝ ਪ੍ਰਾਪਤ ਨਹੀਂ ਹੋ ਸਕਦਾ ਸੋ ਇਸ ਕਰਕੇ ਮਹਾਰਾਜ ਸਾਰੀ ਸ੍ਰਿਸ਼ਟੀ ਦੇ ਰਾਜੇ ਹਨ ਸਾਰੇ ਪੀਰ ਸ਼ੇਖ ਜੋ ਖਾਲਸਾ ਜੀ ਆਉਲੀਏ ساری ਦੁਨੀਆ ਜੋ ਵੀ ਕੁਝ ਹੈ ਸਭ ਕੁਝ ਖਾਲਸਾ ਜੀ ਵਾਹਿਗੁਰੂ ਜੀ ਦੇ ਹੱਥ ਹੈ ਇਹ ਮਹਾਰਾਜ ਬਚਨ ਵੀ ਕਰਦੇ ਧੰ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ ਕਿ ਭਾਵੇਂ ਕੋਈ ਪੀਰ ਹੈ ਕੋਈ ਸ਼ੇਖ ਹੈ ਰਾਏ ਹਨ ਸਾਰੇ ਖਾਲਸਾ ਜੀ ਵੱਡੇ ਵੱਡੇ ਪੀਰ ਅੰਤ ਨੂੰ ਧਰਤੀ ਦੇ ਥੱਲੇ ਆ ਜਾਂਦੇ हैं ਤੇ ਖਾਲਸਾ ਜੀ ਕਹਿੰਦੇ ਆ ਇਹ ਧਰਤੀ ਦੇ ਉੱਤੇ ਜਿੰਨਾ ਦਾ ਹੁਕਮ ਚੱਲਦਾ ਜਿਹੜੇ ਬਾਦਸ਼ਾਹ ਪਾਦਸ਼ਾਹ ਸੁਲਤਾਨ ਮੰਤਰੀ ਸੰਤਰੀ ਸਭ ਨਾਸ਼ ਹੋ ਜਾਂਦੇ ਆ ਬਸ ਇੱਕੋ ਇੱਕ ਟਿਕਿਆ ਰਹਿਣ ਵਾਲਾ ਹੈ ਉਹ ਕੌਣ ਹੈ ਮਹਾਰਾਜ ਬਚਨ ਕਰਦੇ ਏਕ ਤੂੰ ਹੀ ਏਕ ਤੂੰ ਹੀ ਵੀ ਇੱਕੋ ਇੱਕ ਵਾਹਿਗੁਰੂ ਜੀ ਤੁਸੀਂ ਹੀ ਹੋ ਜੋ ਇੱਥੇ ਬਰਾਜਮਾਨ ਹੋਏ ਧਰਤੀ ਉੱਤੇ ਜਿਹਦਾ ਵਾਸਾ ਹੈ ਸਾਡੇ ਘਾਟ ਘਾਟ ਵਿੱਚ ਵਾਸਾ ਹੈ ਮਹਾਰਾਜ ਕਹਿੰਦੇ ਆ ਹਮ ਜੇਰ ਜਮੀ ਦੁਨੀਆ ਪੀਰਾ ਮਸਾਇਕਾ ਰਾਇਆ ਮੇ ਰਵਤ ਬਾਦ ਸਾਹਾ ਅਫਜੂ ਖੁਦਾਏ ਏਕ ਤੂੰ ਹੀ ਏਕ ਤੂੰ ਹੀ ਸੋ ਮਹਾਰਾਜ ਸਾਨੂੰ ਸਮਝਾਉਂਦੇ ਆ ਕਿ ਰੱਬ ਹੀ ਹੈ ਭਾਈ ਸਾਰੇ ਬਨੇ ਹੋਰੇ ਤੋਂ ਬਿਨਾ ਹੋਰ ਕੋਈ ਖਾਲਸਾ ਜੀ ਕਿਸੇ ਪ੍ਰਕਾਰ ਵੀ ਰੱਖਣ ਵਾਲਾ ਨਹੀਂ ਰੱਖਿਆ ਕਰਨ ਵਾਲਾ ਨਹੀਂ ਮਹਾਰਾਜ ਕਿਰਪਾ ਕਰਨ ਜੋ ਸੰਕਟ ਪੰਜਾਬ ਦੀ ਧਰਤੀ ਤੇ ਬਣਿਆ ਹੈ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਲਗੀਧਰ ਸਵਾਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਸੱਚੇ ਪਾਤਸ਼ਾਹ ਦਇਆ ਕਰੋ ਮਹਾਰਾਜ ਹੋਏ ਬਿਪਤਾ ਪਈ ਹੈ ਇਹਨੂੰ ਮਹਾਰਾਜ ਚੁੱਕ ਕੇ ਸੁਖ ਸ਼ਾਂਤੀ ਵਰਤਾ ਦਿਓ ਕਿਰਪਾ ਕਰੋ ਆਪਣੇ ਚਰਨਾਂ ਕਮਲਾਂ ਦਾ ਓਟ ਆਸਰਾ ਬਖਸ਼ੋ ਮਹਾਰਾਜ ਗਰੀਬਾਂ ਅਨਾਥਾਂ ਦੇ ਸਹਾਰੇ ਬਣੋ ਸਤਿਗੁਰੂ ਜੀ ਆਪ ਜੀ ਦਾ ਪੰਜਾਬ ਹੈ ਆਪ ਜੀ ਕੋਲੋਂ ਮਹਾਰਾਜ ਮਾਫੀਆਂ ਮੰਗਦਾ ਹੈ ਹੋਈਆਂ ਗਲਤੀਆਂ ਦੀ ਜਦੋਂ ਗੁਰੂ ਕੀ ਨਿੰਦਿਆ ਵਧੇਗੀ ਜਦੋਂ ਗੁਰੂ ਦਾ ਨਾਮ ਜਪਣੋਂ ਘਟਾਂਗੇ ਬਾਣੀ ਦੇ ਨਿੰਦਿਆ ਕਰਾਂਗੇ ਉਦੋਂ ਇਦਾਂ ਦੀਆਂ ਪਰਲੋ ਆਉਣਗੀਆਂ ਫਿਰ ਵੀ ਖਾਲਸਾ ਜੀ ਮਹਾਰਾਜ ਨੇ ਬੜਾ ਬਾਲੇ ਪੰਜਾਬ ਨੂੰ ਬਖਸ਼ਿਆ ਪੰਜਾਬ ਦੇ ਲੋਕ ਡਟੇ ਹੋਏ ਆ ਸਾਤ ਗੁਰਾਂ ਦੀ ਖੁਸ਼ੀਆਂ ਲੈਣ ਵਾਸਤੇ ਸੋ ਆਓ ਅੱਜ ਦੀ ਛੱਡ ਵੀਤੀ ਸਰਵਣ ਕਰੀਏ ਮਹਾਰਾਜ ਦੀ ਕਿਰਪਾ ਸਰਕਾਰ ਜੋ ਆਈ ਹੈ ਖਾਲਸਾ ਜੀ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਮਿਹਰਾਂ ਕਰਦੇ ਆ ਸਤਿਗੁਰਾਂ ਦੀ ਕਿਰਪਾ ਸਦਕਾ ਖਾਲਸਾ ਜੀ ਇਹ ਹੱਦ ਬੀਤੀ ਇੱਕ ਭਾਈ ਸਾਹਿਬ ਹੁਣਾਂ ਨੇ ਸੁਣਾਉਣਾ ਕੀਤੀ ਏ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਸਤਿਗੁਰਾਂ ਦੀ ਰਹਿਮਤ ਕਿਰਪਾ ਸਦਕਾ ਖਾਲਸਾ ਜੀ ਸਤਿਗੁਰਾਂ ਨੇ ਜੋ ਮਿਹਰ ਕੀਤੀ ਇਸ ਪਰਿਵਾਰ ਤੇ ਉਹ ਭਾਈ ਸਾਹਿਬ ਸੁਣਾਉਂਦੇ ਆ ਇਹ ਵੀਰ ਦੱਸਦਾ ਕਿ ਮੇਰਾ ਰੇਤਾ ਦਾ ਕੰਮ ਹੈ ਵੀ ਮੈਂ ਰੇਤਾ ਜਿੱਥੋਂ ਦਾ ਲੱਗੇ ਜੇ ਇਹਦੇ ਦਰਿਆ ਵਿੱਚੋਂ ਵੀ ਭਰਨੀ ਪਵੇ ਚੋਰੀ ਭਰਦੇ ਆਂ ਤੇ ਵੇਚਦੇ ਆਂ ਸਾਡਾ ਸਾਡੇ ਕੋਲ 3-4 ਟਰਾਲੀਆਂ ਨੇ ਤੇ ਅਸੀਂ ਦੋਵੇਂ ਭਰਾ ਇਹ ਰੇਤਾ ਦਾ ਕੰਮ ਕਰਦੇ ਆਂ ਲੋਕਾਂ ਨੂੰ ਵੇਚਦੇ ਆਂ ਦੁਕਾਨਾਂ ਦੇ ਵੇਚਦੇ ਆਂ ਤੇ ਖਾਲਸਾ ਜੀ ਭਾਈ ਸਾਹਿਬ ਦੱਸਦੇ ਆ ਕਿ ਕਹਿੰਦੇ ਵੀ ਮੇਰੇ ਘਰ ਨਾਲ ਦੋ ਧੀਆ ਸੀ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਜਿਹੜਾ ਮੇਰਾ ਵੱਡਾ ਭਾਈ ਉਹਦੇ ਘਰ ਵੀ ਦੋਵੇਂ ਧੀਆ ਸਾਡੇ ਘਰ ਪੁੱਤਰ ਦੋਵਾਂ ਦੇ ਘਰ ਕਿਸੇ ਦੇ ਵੀ ਨਹੀਂ ਸੀ ਤੇ ਕਹਿੰਦੇ ਮੇਰਾ ਨਾ ਜਿਵੇਂ ਮਹਾਰਾਜ ਦੀ ਕਿਰਪਾ ਸਦਕਾ ਸਤਿਗੁਰਾਂ ਨੇ ਮਿਹਰ ਕੀਤੀ ਹੁਣ ਉਹ ਕਹਿੰਦੇ ਵੀ ਮੈਨੂੰ ਸਾਲ ਹੋ ਗਿਆ ਮੇਰੇ ਘਰ ਭੁਜੰਗੀ ਹੋਏ ਨੂੰ ਤੇ ਵੀਰ ਦੱਸਦਾ ਹੈ ਕਿ ਮੇਰਾ ਇੱਕ ਮਿੱਤਰ ਸੀ ਉਹ ਮੇਰੇ ਨਾਲ ਗੱਲਬਾਤ ਕਰਦਾ ਰਹਿੰਦਾ ਅਸੀਂ ਇਕੱਠੇ ਪੜਿਓ ਬਾਹਰ ਚਲ ਗਿਆ ਸੀ ਤੇ ਉਹ ਮਹਾਰਾਜ ਦੀ ਕਿਰਪਾ ਨਾਲ ਇੱਥੇ ਰੋਲ ਵੀ ਲਾਉਂਦਾ ਸੀ ਪਾਠੀ ਸਿੰਘ ਸੀ ਅਸੀਂ ਤਾਂ ਮੋਨੇ ਕੋਨੇ ਸਾਂ ਤੇ ਕਹਿੰਦਾ ਬਾਅਦ ਮਹਾਰਾਜ ਦੀ ਕਿਰਪਾ ਵਰਤੀ ਕੰਮ ਕਾ ਚੰਗੇ ਚੱਲਣ ਲੱਗ ਪਏ ਤੇ ਮੈਂ ਦਾੜਾ ਕੇਸ ਵਿਆਹ ਤੋਂ ਬਾਅਦ ਰੱਖ ਲਿਆ ਸੀ ਤੇ ਕਹਿੰਦੇ ਉਹਨੇ ਮੈਨੂੰ ਇੱਕ ਰਾਣਾ ਫੋਨ ਤੇ ਗੱਲ ਚਲਦੀ ਤੇ ਮੈਨੂੰ ਦੱਸਿਆ ਉਹਨੇ ਵੀ ਮਾਰਾ ਸੱਚੇ ਪਾਤਸ਼ਾਹ ਦੇ ਘਰੋਂ ਮੈਨੂੰ ਤਾਂ ਸਭ ਕੁਝ ਮਿਲਿਆ। ਬਾਬਾ ਦੀਪ ਸਿੰਘ ਸਾਹਿਬ ਦੇ ਘਰ ਦੇ ਨਾਲ ਮੇਰੇ ਨਾਲ ਅੰਦਰ ਤਾਂ ਜਿਹੜੀ ਪਾਤੀ ਇਤਿਹਾਸ ਸੁਣਾਇਆ ਉਹਨੇ ਇੱਕ ਦਿਨ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਉਹਨੇ ਸੁਣਾਇਆ ਮੈਨੂੰ ਬਹੁਤ ਵਧੀਆ ਉਹਦੀਆਂ ਗੱਲਾਂ ਲੱਗਦੀਆਂ। ਤੇ ਕਹਿੰਦੇ ਇੱਕ ਦਿਨ ਮੇਰੇ ਮਨ ਵਿੱਚ ਆਇਆ ਵੀ ਕਿਉਂ ਨਾ ਮੈਂ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਵਾਂ। ਇਹਨਾਂ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਗਿਆ। ਸੇਵਾ ਕੀਤੀ ਬਹੁਤ ਆਨੰਦ ਬਣਿਆ। ਕਿ ਤੋ ਉਥੇ ਰਹਿ ਗਿਆ ਤੇ ਮਨ ਵਿੱਚ ਇਹ ਆਉਣ ਲੱਗ ਪਿਆ ਵੀ ਐਤਵਾਰ ਨੂੰ ਜਾਣਾ ਹੀ ਜਾਣਾ ਵੀ ਐਤਵਾਰ ਜੋ ਮਰਜ਼ੀ ਹੋ ਜੇ ਜਾਣਾ ਹੀ ਜਾਣਾ ਤੇ ਮਹਾਰਾਜ ਦੀ ਕਿਰਪਾ ਸਹੁਰਾ ਜਿਵੇਂ ਸਤਗੁਰਾਂ ਨੇ ਖੇੜ ਵਰਤੌਣੀ ਹੁੰਦੀ ਆ ਕਹਿੰਦਾ ਵੀ ਮੈਂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ ਸੱਚੇ ਪਾਤਸ਼ਾਹ ਕਿਰਪਾ ਕਰੋ ਮਹਾਰਾਜ ਦਾਸ ਦੇ ਘਰ ਪੁਜੰਗੀ ਨਹੀਂ ਨਾ ਮੇਰੇ ਵੱਡੇ ਭਰਾ ਦੇ ਪੁਜੰਗੀ ਆ ਕਿਰਪਾ ਕਰੋ ਪੁਜੰਗੀ ਬਖਸ਼ੋ ਕਹਿੰਦੇ ਮੈਂ ਅਵੀਰ ਦੱਸਦਾ ਕਿ ਇੱਕ ਸਾਲ ਤੇ ਤੇਨਕ ਮਹੀਨੇ ਮੈਂ ਲਗਾਤਾਰ ਗਿਆ ਕੋਈ ਛੁੱਟੀ ਨਹੀਂ ਕੀਤੀ ਤੇ ਮਹਾਰਾਜ ਨੇ ਮੈਨੂੰ ਪੁਜੰਗੀ ਬਖਸ਼ਿਆ 사ਤਗੁਰਾਂ ਨੇ ਕਿਰਪਾ ਕੀਤੀ ਆ ਡੇਢ ਸਾਲ ਪਹਿਲਾਂ ਦੱਸਦੇ ਆ ਵੀ ਸਾਲ ਜਾਂ ਡੇਢ ਸਾਲ ਪਹਿਲਾਂ ਹੋਇਆ ਉਹਨਾਂ ਦੇ ਘਰੇ ਪੁਜੰਗੀ ਤੇ ਖਾਲਸਾ ਜੀ ਉਸ ਵੇਲੇ ਇਹਦਾ ਜਦੋਂ ਮੇਰੇ ਪੁਜੰਗੀ ਹੋ ਗਿਆ ਫਿਰ ਮੈਂ ਮਾਰਨ ਦੇ ਘਰ ਛੱਡਿਆ ਨਹੀਂ ਫਿਰ ਮੈਂ ਇਹ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਜੀ ਮੇਰੇ ਭਰਾ ਦੇ ਘਰ ਵੀ ਪੁਜੰਗੀ ਹੋਵੇ ਉਹਦੇ ਵਾਸਤੇ ਮੈਂ ਆਵਾਂਗਾ ਕਹਿੰਦਾ ਜਦੋਂ ਮੈਂ ਭਰਾ ਦੀ ਅਰਦਾਸ ਕੀਤੀ ਬੜੇ ਵਿਗੜ ਪੈਣ ਲੱਗ ਪਏ ਜਾਣ ਆਉਣ ਚ ਜੇ ਜਾਣਾ ਗੱਡੀ ਖਰਾਬ ਹੋ ਜਣੀ ਰਸਤੇ ਵਿੱਚ ਕਹਿੰਦਾ ਇੱਕ ਵਾਰ ਗੱਡੀ ਖਰਾਬ ਹੋਈ ਮੈਂ ਬੱਸੇ ਚੜ ਕੇ ਗਿਆ ਸਾਂ ਗੱਡੀ ਪੰਪ ਤੇ ਲਾਉਣੀ ਪਈ ਬੱਸੇ ਚੜ ਕੇ ਫਿਰ ਵਾਪਸ ਘਰੇ ਵੀ ਗਿਆ ਕਹਿੰਦੇ ਇਦਾਂ ਬੜੇ ਵਿਗੜ ਉਹਦੇ ਵਿੱਚ ਪੈਣ ਲੱਗ ਪਏ ਕਹਿੰਦਾ ਮੈਂ ਕਿਸੇ ਨਾਲ ਨਾ ਗੱਲ ਕੀਤੀ ਸੀਦਾ ਸਾਹਿਬ ਉਥੇ ਹੀ ਸੰਗਤ ਵਿੱਚ ਹੀ ਵੀ ਇਦਾਂ ਮੈਂ ਜਦੋਂ ਮੈਨੂੰ ਮਹਾਰਾਜ ਨੇ ਭਜੰਗੀ ਬਖਸ਼ਿਆ ਤੇ ਹੁਣ ਮੇਰੇ ਆਉਣ ਜਾਣ 'ਚ ਬੜਾ ਵਿਗੜ ਪੈਂਦਾ ਤੇ ਉਹਨੇ ਮੈਨੂੰ ਇੱਕ ਗੱਲ ਦੱਸੀ ਮਾਈ ਨੇ ਉਵੀਰ ਦੱਸਦਾ ਕਹਿੰਦਾ ਵੀ ਮਾਤਾ ਕਹਿੰਦੀ ਜਿਹੜੀ ਚੀਜ਼ ਕਰਮਾਂ ਚ ਨਾ ਹੋਵੇ ਜਿਹੜੀ ਚੀਜ਼ ਕਰਮਾਂ ਚ ਨਾ ਹੋਵੇ ਬੰਦੇ ਦੇ ਉਹ ਚੀਜ਼ ਨੂੰ ਲੈਣ ਵਾਸਤੇ ਜੇ ਆਪਾਂ 사ਤਗੁਰਾਂ ਦੇ ਘਰ ਆਉਨੇ ਆ ਤੇ ਵਿਗਣ ਜਰੂਰ ਪੈਂਦੇ ਹੈ ਜੇ ਵਿਗਣ ਪੈਂਦੇ ਆ ਤੇ ਇਹਦਾ ਮਤਲਬ ਉਹ ਤੁਹਾਡੇ ਕਰਮਾਂ ਵਿੱਚ ਨਹੀਂ ਹੈ ਪਰ ਮਹਾਰਾਜ ਲਿਖ ਕੇ ਦੇਣਗੇ ਤੁਹਾਨੂੰ ਦੇ ਦੇਣਗੇ ਕਹਿੰਦਾ ਵੀ ਬੜੀ ਗੁਰੂ ਸਾਹਿਬ ਦੀ ਕਿਰਪਾ ਹੋਈ ਮੇਰਾ ਮਨ ਇਹੋ ਚੀਜ਼ ਸੋਚਣ ਲੱਗ ਪਿਆ ਵੀ ਮੇਰੇ ਭਰਾ ਦੇ ਘਰ ਸ਼ਾਇਦ ਨਹੀਂ ਹੈ ਪਰ ਮੈਂ ਜਾਣਾ ਜਾਣਾ ਬਾਬਾ ਦੀਪ ਸਿੰਘ ਸਾਹਿਬ ਦੇ ਕੋਲੋਂ ਲੈਣਾ ਪੁੱਤਰ ਉਹਨੂੰ ਵੀ ਲੈ ਕੇ ਦੇਣਾ ਜਿੱਦਾਂ ਬਾਬਾ ਜੀ ਨੇ ਮੈਨੂੰ ਦਿੱਤਾ ਉਹਦਾ ਉਹਨੂੰ ਵੀ ਲੈ ਕੇ ਦੇਣਾ ਕਹਿੰਦਾ ਇਦਾਂ ਨਾ ਮਹਾਰਾਜ ਦੀ ਕਿਰਪਾ ਨਾਲ ਤਿੰਨ ਕੁ ਮਹੀਨੇ ਸਾਢੇ ਤਿੰਨ ਮਹੀਨੇ ਹੋ ਗਏ ਸੀ ਜਾਂਦੇ ਤੇ ਕਹਿੰਦਾ ਇੱਕ ਦਿਨ ਨਾ ਕੈਦਵਾਰ ਜਾਣਾ ਸੀ ਸ਼ਨੀਵਾਰ ਰਾਤ ਨੂੰ ਨਾ ਮੈਨੂੰ ਪਤਾ ਲੱਗਾ ਵੀ ਇਦਾਂ ਸਾਡੇ ਤੇ ਰੇਤਾ ਕਰਦੇ ਆ ਤੇ ਮੈਂ ਸੋਚਿਆ ਵੀ ਚਲੋ ਲਾਹਾ ਲੈ ਲੈਨੇ ਅਸੀਂ ਰਾਤ ਟਰਾਲੀ ਲੈ ਕੇ ਚਲ ਗਏ ਭਰਾ ਮੇਰਾ ਕਹਿੰਦਾ ਮੈਂ ਨਹੀਂ ਜਾਣਾ ਤੂੰ ਚੱਲ ਜਾ ਮੈਂ ਠੀਕ ਨਹੀਂ ਹੈਗਾ ਤੂੰ ਚੱਲ ਜਾ ਨਾਲ ਮੁੰਡੇ ਨੂੰ ਲੈ ਜਾ ਹੋਰ ਮੁੰਡੇ ਨੂੰ ਨਾਲ ਦੋਵੇਂ ਟਰਾਲੀਆਂ ਅਸੀਂ ਲੈ ਕੇ ਗਏ ਕਿ ਇਹਨਾਂ ਪਹਿਲਾਂ ਮੈਂ ਉਹਦੀ ਟਰਾਲੀ ਭਰ ਕੇ ਤੋਰਤੀ ਮੇਰੀ ਭਰਦੇ ਸੀ ਤੇ ਉਸ ਤੋਂ ਬਾਅਦ ਕਹਿੰਦਾ ਵੀ ਮੈਂ ਜਿਹਨੂੰ ਅਸੀਂ ਟਰਾਲੀ ਕੱਢਦੇ ਸਾਂਦੇ ਉਹ ਉਚਾਈ ਬੜੀ ਸੀ ਉੱਥੇ ਤੇ ਚਲੋ ਉਹ ਟਰਾਲੀ RAMNAY ਨਿਕਲ ਗਈ ਮੈਨੂੰ ਲੱਗਿਆ ਵੀ ਉਹ ਨਿਕਲ ਗਈ ਤੇ ਇਹ ਵੀ ਨਿਕਲ ਜਾਣੀ ਹੈ ਕਹਿੰਦਾ ਪਤਾ ਨਹੀਂ ਕੀ ਖੇੜ ਬਣੀਏ ਨਾ ਮੇਰੇ ਮਨ ਵਿੱਚ ਪਹਿਲਾਂ ਇਹ ਖਿਆਲ ਆਇਆ ਵੀ ਮੈਂ ਸਵੇਰੇ ਸ਼ੀਦਾਂ ਸਾਹਿਬ ਜਾਣਾ ਵਾ ਉਹਨਾ ਵੇ ਕਹਿੰਦੇ ਛੁੱਟੀ ਹੋ ਜੇ ਮੇਰੇ ਰੱਗੇ ਬੜੇ ਵਿਗੜ ਪੈਂਦੇ ਆ ਕਹਿੰਦੇ ਵੀ ਉਹ ਵੀਰ ਕਹਿੰਦਾ ਵੀ ਮੈਂ ਨਾ ਮੇਰੇ ਮਨ ਵਿੱਚ ਜਦੋਂ ਆਪੇ ਮੇਰੇ ਹੱਥ ਜੁੜ ਗਏ ਤੇ ਮੈਂ ਕਹਿਣ ਲੱਪਿਆ ਬਾਬਾ ਦੀਪ ਸਿੰਘ ਜੀ ਮਹਾਰਾਜ ਬੜੇ ਵਿਗੜ ਪੈਂਦੇ ਆ ਤੇ ਮੈਂ ਹੁਣ ਐ ਵੇਲੇ ਕੰਮ ਤੇ ਆ ਤੇ ਜਾ ਕੇ ਸੌਣ ਨੂੰ ਵੀ ਨਹੀਂ ਮਿਲਣਾ ਤੇ ਮੈਂ ਸਵੇਰੇ ਤੁਹਾਡੇ ਚ ਪਹਿਰਾ ਕੱਟਣ ਆਉਣਾ ਮੇਰੇ ਤੇ ਕਿਰਪਾ ਕਰੋ ਮੈਨੂੰ ਲਿਆ ਜਾਓ ਮੈਨੂੰ ਆਪਣੇ ਘਰ ਬੁਲਾ ਲਿਓ ਮੇਰਾ ਨਾਗਾ ਨਾ ਪੈ ਜਾਵੇ ਮੇਰਾ ਅਜੇ ਤਾਂ ਕੋਈ ਨਾਗਾ ਨਹੀਂ ਪਿਆ ਮੇਰੇ ਤੇ ਕਿਰਪਾ ਕਰਿਓ ਮੈਨੂੰ ਲੈ ਜਾਓ ਆਪਣੇ ਦਰ ਕਹਿੰਦਾ ਅਰਦਾਸ ਕੀਤੀ 15 ਕਿ ਮਿੰਟਾਂ ਬਾਅਦ ਕਹਿੰਦਾ ਮੈਂ ਟਰਾਲੀ ਤੋੜ ਲਈ ਭਰ ਕੇ ਕਹਿੰਦਾ ਜਦੋਂ ਤੋਰੀ ਦੇ ਵਾਹਵਾ ਕਿਲੋ ਕਿ ਮੀਟਰ ਗਿਆ ਹੁਣ ਅੰਦਰੋਂ ਚੜਾਈ ਤੋਂ ਬਾਹਰ ਕੱਢਣੀ ਸੀ ਰੈਂਪ ਬਣਿਆ ਸੀ ਕਹਿੰਦਾ ਜਦੋਂ ਕੱਢਣ ਲੱਗਾ ਪਤਾ ਨਹੀਂ ਕਿਹਦਾ ਕੀ ਹੋਇਆ ਵਾਹਿਗੁਰੂ ਜਾਣੇ ਟਰੈਕਟਰ ਜਿਹੜਾ ਉਹ ਮੂਧਾ ਹੋ ਗਿਆ ਸਾਰ ਅਗਲੇ ਬੰਨਿਓ ਚੱਕਿਆ ਗਿਆ ਪਹਿਲਾਂ ਪਿੱਛੇ ਵੱਜਾ ਚਲੋ ਪਿੱਛੇ ਬਕਸੇ ਲੱਗਣ ਕਰਕੇ ਬਚਾਅ ਹੋ ਗਿਆ ਇੱਕਦਮ ਜਦੋਂ ਟਰੈਕਟਰ ਨੂੰ ਫੜ ਕੇ ਕਿਸੇ ਨੇ ਮਰੋੜ ਦਿੱਤਾ ਹੁੰਦਾ ਐਦਾਂ ਕਹਿੰਦਾ ਟਰੈਕਟਰ ਬਿਲਕੁਲ ਹੀ ਐ ਮੋੜ ਕੇ ਤੇ ਮੈਂ ਟਰੈਕਟਰ ਦੇ ਥੱਲੇ ਆ ਗਿਆ ਟਰੈਕਟਰ ਮੇਰੇ ਉੱਤੇ ਰੇਕ ਪਿਆ ਮੂਧਾ ਹੋ ਗਿਆ ਚੱਲਦਾ ਟਰੈਕਟਰ ਸੀ ਮੂਧਾ ਹੋ ਗਿਆ ਤੇ ਕਹਿੰਦਾ ਮੈਂ ਉਹਦੇ ਥੱਲੇ ਆ ਗਿਆ ਕਹਿੰਦਾ ਵੀ ਉਥੇ ਕਿੰਨੂੰ ਆਵਾਜ਼ ਮਾਰਨੀ ਸੀ ਮੇਰੀ ਆਵਾਜ਼ ਵੀ ਨਹੀਂ ਨਿਕਲੀ ਕਹਿੰਦਾ ਮੈਂ ਬੜੇ ਜਦੋ ਜਹਿਦ ਦੇ ਨਾਲ ਐਨੇ ਵੇਟ ਦੇ ਥੱਲੇੋਂ ਟਰੈਕਟਰ ਦੇ ਤੇ ਉਹਦੇ ਥੱਲੇੋਂ ਨਿਕਲਿਆ ਟਰੈਕਟਰ ਨੇ ਜੋ ਨਿਕਲਿਆ ਦੇ ਕਹਿੰਦਾ ਮੇਰੇ ਸਰੀਰ ਦੇ ਉੱਤੇ ਇੱਕ ਵੀ ਛੀਟ ਨਹੀਂ ਇੱਕ ਵੀ ਛੀਟ ਨਹੀਂ ਲੱਗੀ ਕੋਈ ਸਾਟ ਨਹੀਂ ਲੱਗੀ ਕੋਈ ਨਰੂਨੀ ਸਾਟ ਨਹੀਂ ਲੱਗੀ ਕੁਝ ਨਹੀਂ ਹੋਇਆ ਕਹਿੰਦਾ ਏਡੀ ਮਹਾਰਾਜ ਦੀ ਕਿਰਪਾ ਹੀ ਟਰੈਕਟਰ ਭਾਵੇਂ ਚੜਾਈ ਦੇ ਪਲਟ ਗਿਆ ਉਹਨੇ ਟਰਾਲੀ ਵਾਹਖ ਨਹੀਂ ਤੁਰਨ ਦਿੱਤੀ ਜੇ ਟਰਾਲੀ ਪਿੱਛੇ ਨੂੰ ਤੁਰ ਜਾਂਦੀ ਤੇ ਫਿਰ ਟਰੈਕਟਰ ਨੇ ਮੈਨੂੰ ਛਿੱਲ ਦੇਣਾ ਕਹਿੰਦਾ ਅਸ਼ੀਦਾ ਨੇ ਏਡੀ ਕਿਰਪਾ ਵਰਤਾਈ ਮਹਾਰਾਜ ਨੇ ਮਿਹਰ ਵਰਤਾਈ ਕਹਿੰਦਾ ਮੈਂ ਜਦੋਂ ਬਾਹਰ ਨਿਕਲਿਆ ਮੈਂ ਉਥੋਂ ਪੱਥਰ ਚੋਕੇ ਟਰਾਲੀ ਦੇ ਪਿੱਛੇ ਲਾਏ ਤੇ ਮੈਂ ਉੱਥੇ ਰੋਕ ਲਾਤੀ। ਫੇਰ ਮੈਂ ਭਰਾ ਨੂੰ ਫੋਨ ਕੀਤਾ ਉਹਨੇ ਚੱਕਿਆ ਵੀ ਇੰਦਾ ਇੰਦਾ ਮੇਰੇ ਨਾਲ ਕਹਾਣੀ ਵਰਤ ਗਈ ਆ। ਫੇਰ ਉਹ ਦੂਜਾ ਟਰੈਕਟਰ ਲੈ ਕੇ ਆਏ ਫਿਰ ਅਸੀਂ ਰਾਤ ਸਾਰਾ ਕਰਕੇ ਤੇ ਜਦੋਂ ਘਰੇ ਪਹੁੰਚੇ ਨੇ ਕਹਿੰਦਾ ਮੇਰਾ ਭਰੋਸਾ ਬਾਬਾ ਦੀਪ ਸਿੰਘ ਸਾਹਿਬ ਤੇ ਬਹੁਤ ਵਧ ਗਿਆ। ਕਹਿੰਦਾ ਮੈਂ ਅਰਦਾਸ ਕੀਤੀ ਸੀ ਬਾਬਾ ਜੀ ਮੇਰਾ ਨਾਗਾ ਨਾ ਪਵੇ। ਕਹਿੰਦਾ ਜਿੱਦਾਂ ਟਰੈਕਟਰ ਘੁੰਮਿਆ ਸੀ ਮੇਰੀ ਜਾਨ ਨਹੀਂ ਸੀ ਬਚਣੀ ਪਰ ਸ਼ਹੀਦਾ ਨੇ ਮੇਰੇ ਤੇ ਐਡੀ ਕਿਰਪਾ ਕੀਤੀ ਮੇਰਾ ਨਾਗਾ ਨਹੀਂ ਪਿਆ ਮੈਂ ਅਗਲੇ ਦਿਨ ਸ਼ਹੀਦਾ ਸਾਹਿਬ ਗਿਆ ਸਾਂ। ਤੇ ਮਹਾਰਾਜ ਦੀ ਕਿਰਪਾ ਨਾਲ ਖਾਲਸਾ ਜੀ ਸਤਿਗੁਰਾਂ ਨੇ ਰਹਿਮਤਾਂ ਕੀਤੀਆਂ ਹੁਣ ਉਹ ਕਹਿੰਦਾ ਮੇਰੇ ਘਰ ਇਹ ਮਹਾਰਾਜ ਨੇ ਭੁਜੰਗੀ ਦਿੱਤਾ ਭਰਾ ਦੇ ਘਰ ਵੀ ਹੋਣ ਵਾਲਾ ਤੇ ਕਹਿੰਦਾ ਮੈਨੂੰ ਪੂਰੀ ਆਸ ਹੈ ਕਿ ਮਹਾਰਾਜ ਨੇ ਦਇਆ ਕਰਨੀ ਹੈ ਖਾਲਸਾ ਜੀ ਨਵੰਬਰ ਦੇ ਵਿੱਚ ਹੋਣਾ ਤੇ ਮਹਾਰਾਜ ਨੇ ਸਾਨੂੰ ਭੁਜੰਗੀ ਹੀ ਬਖਸ਼ਣਾ ਕਹਿੰਦਾ ਮੈਨੂੰ ਪੂਰਾ ਭਰੋਸਾ ਐਵੇਂ ਸਤਿਗੁਰਾਂ ਨੇ ਖਾਲਸਾ ਜੀ ਕਾਜ ਸਵਾਰੇ ਤੇ ਵੀਰ ਦੀ ਬੇਨਤੀ ਵੀ ਸੀ ਵੀ ਸੰਗਤ ਜੀ ਅਰਦਾਸ ਕਰਿਓ ਮਹਾਰਾਜ ਉਹਨਾਂ ਨੂੰ ਭਜੰਗੀ ਜਿਨ੍ਹਾਂ ਨੂੰ ਭਾਈ ਜਿਨ੍ਹਾਂ ਕੋਲੇ ਭਜੰਗੀ ਨਹੀਂ ਮਹਾਰਾਜ ਉਹਨਾਂ ਸਾਰਿਆਂ ਨੂੰ ਦੁੱਧ ਪੁੱਤ ਬਖਸ਼ਦੇ ਆ ਪਰ ਮਹਾਰਾਜ ਦੀ ਬਾਣੀ ਪੜਨੀ ਨਾ ਛੱਡੋ ਨਾਮ ਜਪਣਾ ਨਾ ਛੱਡੋ ਸਤਿਗੁਰਾਂ ਦੇ ਚਰਨਾਂ ਦਾ ਓਟ ਆਸਰਾ ਰੱਖੋ ਗੁਰੂ ਗਰੀਬ ਨਿਵਾਜ ਅੰਤਰਜਾਮੀ ਮੇਰਾ ਕਰਨਗੇ ਸੋਖ ਵਰਤੌਣਗੇ ਕਿਰਪਾ ਕਰਨਗੇ ਸੋ ਇਸ ਕਰਕੇ ਨਾਮ ਜਪਣਾ ਭਾਈ ਅਤ ਜ਼ਰੂਰੀ ਹੈ ਨਾਮ ਜਪਣ ਦੇ ਨਾਲ ਆਪਣੇ ਕਾਰਜ ਰਾਸ ਹੁੰਦੇ ਆ ਖਾਲਸਾ ਜੀ ਆਦ ਬਿਆਦ ਉਪਾਰ ਦੂਰ ਹੋ ਜਾਂਦੀ ਹੈ ਜਿਹੜਾ ਨਾਮ ਜਪਦਾ ਗੁਰੂ ਦੇ ਨਾਮ ਦੇ ਵਿੱਚ ਬਹੁਤ ਵੱਡੀਆਂ ਬਰਕਤਾਂ ਹਨ ਤੇ ਖਾਲਸਾ ਜੀ ਕਹਿੰਦੇ ਨਾਮੀ ਤੋਂ ਵੱਡਾ ਨਾਮ ਹੈ ਪਰਮੇਸ਼ਰ ਤੋਂ ਵੱਡਾ ਉਹਦਾ ਨਾਮ ਹੈ ਸੋ ਇਸ ਕਰਕੇ ਜਿਹੜਾ ਨਾਮ ਜਪਦਾ ਹੈ ਉਹਦੇ ਉੱਤੇ ਸਤਿਗੁਰੂ ਜੀ ਮਹਾਰਾਜ ਦੀ ਖੁਸ਼ੀ ਹੁੰਦੀ ਹੈ ਬਹੁਤ ਖੁਸ਼ੀ ਹੁੰਦੀ ਹੈ ਖਾਲਸਾ ਜੀ ਨਾਮ ਜਪੀਏ ਸਤਿਗੁਰ ਸੱਚੇ ਪਾਤਸ਼ਾਹ ਮੇਰਾ ਕਾਰਨ ਆਪਾਂ ਮਹਾਰਾਜ ਦੇ ਚਰਨਾਂ ਵਿੱਚ ਜੁੜੇ ਰਹੀਏ ਇਵੇਂ ਸਤਿਗੁਰਾਂ ਨੇ ਕਿਰਪਾ ਕਰਕੇ ਇਹ ਵੀਰ ਦੇ ਖਾਲਸਾ ਜੀ ਕਾਰਜ ਸਵਾਰੇ ਆ ਤੇ ਮਹਾਰਾਜ ਸੱਚੇ ਪਾਤਸ਼ਾਹ ਤੋਂ ਬਿਨਾ ਹੋਰ ਕੌਣ ਹੈ ਖਾਲਸਾ ਜੀ ਕਰਨ ਵਾਲਾ ਸੋ ਇਸ ਕਰਕੇ ਗੁਰੂ ਮਹਾਰਾਜ ਨੇ ਜੋ ਸਾਨੂੰ ਕਿਰਿਆ ਦੱਸੀ ਹੈ ਕਾਰ ਦੱਸੀ ਹੈ ਜਿਵੇਂ ਜਿਵੇਂ ਖਾਲਸਾ ਜੀ ਨਾਮ ਜਪਣਾ ਜਿਵੇਂ ਜਿਵੇਂ ਅੰਮ੍ਰਿਤ ਧਾਰੀ ਹੋਣਾ ਸਾਰੀ ਖੇਡ ਗੁਰੂ ਕੀ ਹੈ ਪੂਰੇ ਗੁਰ ਕੀ ਕਾਰ ਕਰਮ ਕਮਾਈ ਕਹਿੰਦੇ ਗੁਰੂ ਪੂਰੂ ਦੀ ਜਦੋਂ ਗੁਰੂ ਪੂਰਾ ਦੱਸ ਦਿੰਦਾ ਨਾ ਕੋਈ ਖੇਡ ਕਰਨ ਨੂੰ ਕਾਰ ਕਰਨ ਨੂੰ ਤੇ ਉਹ ਗੁਰੂ ਦੀ ਮਿਹਰ ਨਾਲ ਹੀ ਕੀਤੀ ਜਾਂਦੀ ਹੈ ਜਿਵੇਂ ਵੀਰ ਨੇ ਅਰਦਾਸ ਕੀਤੀ ਤੇ ਇਹਦਾ ਨਾਗਾ ਨਹੀਂ ਪਿਆ ਨਹੀਂ ਤੇ ਖਾਲਸਾ ਜੀ ਲੱਕ ਟੁੱਟ ਜਾਂਦਾ ਹੱਡੀ ਕੋਈ ਟੁੱਟ ਜਾਂਦੀ ਫੇਰ ਬੰਦਾ ਜਾਂਦਾ ਹੀ ਨਾ ਪਰ ਮਹਾਰਾਜ ਨੇ ਮਿਹਰ ਕੀਤੀ ਆ ਸੋ ਇਸ ਕਰਕੇ ਗੁਰੂ ਗਰੀਬਨਵਾਰ ਸੱਚੇ ਪਾਸ਼ਾ ਮਹਾਰਾਜ ਜਿਹੜੇ ਆ ਉਹ ਸਾਡੀਆਂ ਖਾਲਸਾ ਜੀ ਰੱਖਿਆ ਕਰਨ ਵਾਲੇ ਆ ਸਾਨੂੰ ਸੁੱਖ ਦੇਣ ਵਾਲੇ ਆ ਇਸ ਕਰਕੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸਾਂ ਕਰਿਆ ਕਰੋ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਪੋਟ ਆਸਰਾ ਤੱਕ ਕੇ ਚੱਲਿਆ ਕਰੋ ਫਿਰ ਖਾਲਸਾ ਜੀ ਸਾਡਾ ਪਾਰ ਉਤਾਰਾ ਹੋਵੇਗਾ ਮਹਾਰਾਜ ਸਾਨੂੰ ਇਹੀ ਚੀਜ਼ ਸਮਝਾਉਂਦੇ ਆ ਕਿ ਭਾਈ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਜੁੜੀਏ ਸਤਗੁਰ ਹੋਏ ਦਇਆਲ ਤਾਂ ਨਾਮ ਤੇ ਆਈ ਹੈ ਲਾਹਾ ਭਗਤ ਸੰਸਾਰ ਗੁਰਮੁਖ ਪਾਈ ਹੈ ਮਨਮੁਖ ਕੂੜ ਗੁਬਾਰ ਕੂੜ ਕਮਾਈ ਹੈ ਸੱਚੇ ਦਾ ਦਰ ਜਾਏ ਸੱਚ ਚ ਵਾਈ ਹੈ ਸੱਚ ਅੰਦਰ ਮਹਿਲ ਸੱਚ ਬੁਲਾਈ ਹੈ ਨਾਨਕ ਸੱਚ ਸਦਾ ਸਚਿਆਰ ਸੱਚ ਸਮਾਈ ਇਸ ਕਰਕੇ ਸੱਚ ਹੈ ਪਰਮੇਸ਼ਰ ਦਾ ਨਾਮ ਵਾਹਿਗੁਰੂ ਦੇ ਨਾਮ ਨੂੰ ਜਪੀਏ ਨਾਮ ਦੀ ਕਮਾਈ ਕਰੀਏ ਕਿਉਂਕਿ ਖਾਲਸਾ ਜੀ ਸੰਸਾਰ ਦਾ ਇਹ ਨਾਮੀਆਂ ਦਾ ਜੋੜ ਨਹੀਂ ਆਉਂਦਾ ਪਗਤਾ ਤੈਸ ਐ ਸਾਰੀਆ ਜੋੜ ਕਦੇ ਨਾ ਆਇਆ ਕਰਤਾ ਆਪ ਭੁੱਲ ਹੈ ਨਾ ਭੁੱਲੇ ਕਿਸੇ ਦਾ ਭੁਲਾਇਆ ਸੰਸਾਰ ਦੇ ਪਿੱਛੇ ਚੱਲੋਗੇ ਤੇ ਰੁਲ ਜਾਓਗੇ ਨਾਮ ਦੇ ਪਿੱਛੇ ਚੱਲੋਗੇ ਤਰ ਜਾਓ ਸੋ ਇਸ ਕਰਕੇ ਜਿਸ ਨੂੰ ਨਦਰ ਕਰੇ ਤਿਸ ਦੇ ਵਾ ਨਾਨਕ ਗੁਰਮੁਖ ਰਤਨ ਸੋਲੇ ਵਾ ਰਤਨ ਹੈ ਪਰਮੇਸ਼ਰ ਦਾ ਨਾਮ ਜਿਨ੍ਹਾਂ ਉੱਤੇ ਵਾਹਿਗੁਰੂ ਦੀ ਮੇਰ ਹੁੰਦੀ ਹੈ ਨਦਰ ਹੁੰਦੀ ਹੈ ਉਹਨਾਂ ਨੂੰ ਮਿਲਦਾ ਤੇ ਗੁਰਮੁਖਾਂ ਦੀ ਝੋਲੀ ਪੈਂਦਾ ਹੈ ਮਹਾਰਾਜ ਕਿਰਪਾ ਕਰ ਅਨਸਾਰ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ ਭੋਲਾ ਦੀ ਖੀਮਾ ਬਖਸ਼ ਦੇਣੀ ਖਾਲਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ